ਇੱਕ ਨਾ ਬਾਈ ਕੋਲੇ ਚੰਨੀ ਖੜੀ ਆ, ਕਿਹੜਾ ਮਾਡਲ ਆ ਬਾਈ ਇਹ?
ਇਹ ਬਈ 22 ਮਾਡਲ ਦਾ ਚੋਪਰ ਤੇ 23 ਚਲਾਈ ਸੀ ਆਪਾਂ, ਘਰ ਦੀ ਨਵੀਂ ਕਢਾਈ ਹੋਈ ਆ ਆਪਦੀ, ਆਪ ਚਲਾਈ ਹੋਈ ਆ।
ਆਪ ਚਲਾਈ ਹੋਈ ਆ। ਠੀਕ ਹੈ, ਤੇ ਇਹਦੇ ਬਾਈ ਰੰਗ ਦਿਖਾਈ ਮਨਪ੍ਰੀਤ ਕੋਲੇ।
ਇਹ ਤਾਂ 100-100 ਕੁ ਟਰਾਲੀ ਬਈ ਆਪਦੀ ਆਪਦੀ ਕਰਕੇ ਆਪਾਂ ਅੰਦਰ ਲਾਉਂਦੇ ਰਹੇ ਹਾਂ ਰੀਪਰ ਨੂੰ।
ਠੀਕ ਹੈ, ਇਹਦੇ ਫਿੰਗਰਾਂ ਵੀ ਨਾਲ ਦੀਆਂ ਨੇ, ਸਟੈਪ ਪੱਤੀਆਂ ਵੀ ਦੋਨੇ ਤਿੰਨ ਪਈਆਂ ਨੇ,
22 ਚ ਫਿੰਗਰਾਂ ਵੀ ਨਾਲ ਦੀਆਂ ਨੇ, ਸਟੈਪ ਬੱਤੀ ਤਿੰਨੇ ਆਪਾਂ ਨਾਲ ਤਿੰਨੇ।
ਤਿੰਨੇ ਦੇਵਾਂਗੇ ਆਪਾਂ।
ਹਾਂ ਤਿੰਨੇ ਦੇ, ਇੱਕ ਤਾਂ ਵਰਤੀ ਵੀ ਹੋਈ ਆ, ਤਾਂ ਜਿਵੇਂ ਨਵੀਂ ਆ ਬਾਈ ਆਪਣੀ, ਇਹ ਤਾਂ ਜਿਵੇਂ ਨਵੀਂ ਸਾਰਪ ਦੇ ਬਲੇਡ ਆ।
ਠੀਕ ਹੈ, ਇਹ ਕੋਈ ਦੰਦਾ ਨਹੀਂ, ਮੇਨ ਗੱਲ ਇਹੀ ਹੈ ਵੀ ਬਾਈ ਕਹਿੰਦਾ ਵੀ ਸਟੈਪ ਪੱਤੀਆਂ ਵੀ ਨਾਲ ਦੇਵਾਂਗੇ ਆਪਾਂ।
ਹਾਂ ਜਿਵੇਂ ਨਵੀਂ ਆ ਬਾਈ ਆ ਬਲੇਡ ਦੇਖ ਲੈ, ਸਾਰਪ ਦੀ ਕੰਪਨੀ ਦੇ ਨਾਲ ਆਪਾਂ ਤਾਂ ਇੱਕ ਨਾਲ ਹੀ ਸਰ ਗਿਆ ਜੀ ਆਪਣੀ।
ਠੀਕ ਹੈ, ਰੰਗ ਰੂਪ ਦੀ ਨਾਲ ਦੀ ਹੈ ਸਮਾਨ।
ਸਾਰੀ ਰੀਜਨਲ ਆ ਬਾਈ, ਅੰਦਰ ਤਾਂ ਦੇਖ ਕਿਵੇਂ ਖੜੀ ਆ,
ਠੀਕ ਹੈ, ਤੇ ਇਹਦੇ ਬਲੇਟਾਂ ਦੇ ਪਾਸੇ ਬਦਲਨੇ,
ਪਾਸੇ ਮਾਰ ਕੇ ਚੱਲੂ ਬਈ ਇਕੱਲੀ।
ਕੱਲੇ ਪਾਸੇ ਵੱਲ ਕੇ ਚੱਲੂਗੀ। ਤੇ ਕਿਹੜੇ ਟਰੈਕਟਰ ਤੇ ਚੱਲੀ ਹੋਈ ਹੈ?
ਹਾਂ ਇਹ ਆਪਣੇ ਬਈ ਫਾਰਮ 60 ਤੇ ਚਲਾਈ ਹੋਈ ਆ।
ਫਾਰਮ 60 ਤੇ।
ਹਾਂ
ਠੀਕ ਹੈ, ਕੀ ਰੇਟ ਕੱਦੀ ਦੇ ਦਾਂਗੇ ਆਪਾਂ ਇਹ?
ਇਹ ਦੇ ਦਾਂਗੇ 3.5 ਲੱਖ ਰੁਪਏ ਦੇ ਦਾਂਗੇ ਬਈ।
3.5 ਲੱਖ ਦੀ।
ਹਾਂ
ਤੇ ਆਹ ਰੀਲਾਂ, ਇਹਦੇ ਰੀਲ ਦੇ ਵੀ ਪਾਈਪਾਂ ਤੋਂ ਰੰਗ ਦਿਖਾ ਦੇ, ਥੋੜੀ ਸਾਫ਼ ਕਰਨ ਵਾਲੀ ਹੈ ਹਨਾ।
ਹਾਂ ਬਈ ਐਂ ਲਿਬੜੀ ਖੜੀ ਸੀ, ਆਪਣਾ ਮੂਡ ਬਣ ਗਿਆ ਹੁਣ ਵੇਚਣ ਦਾ ਵੀ, ਕੋਈ ਤੇ ਪੇਂਟ ਨਹੀਂ ਹੈਗੇ ਬਈ, ਆਪਣਾ ਨਵੀਂ ਦੁਬਾਰੇ ਲੈਣ ਦਾ ਮੂਡ ਬਣ ਗਿਆ ਵੀ ਆਪਦੀ ਆਪਦੀ
ਠੀਕ ਹੈ, ਕੋਈ ਰੀਵੈਲਡਿੰਗ ਜਾਂ ਪੇਂਟ ਪੂੰਟ ਵਗੈਰਾ? ਠੀਕ ਹੈ, ਆਪਾਂ ਵਾਪਸ ਚ ਨਹੀਂ ਉਹ ਲੈਣੀ ਹੈ।
ਚੰਨੀ ਉਹ ਲੈਣੀ ਆ ਦੁਬਾਰੇ ਆਪਾਂ। ਇਹ 7.5 ਫੁੱਟੇ ਕਟਰ ਚ ਆਪਾਂ 8.5 ਫੁੱਟੇ ਕਟਰ ਚ ਲੈਣੀ ਆ।
ਠੀਕ ਹੈ, ਤੇ ਬਈ ਇਹਦਾ ਕੀ ਰਿਸਪੌਂਸ ਹੈ ਇਹਦਾ
ਇਹਦਾ ਰਿਸਪੌਂਸ ਬਾਈ ਅਸੀਂ 13 ਮਿੰਟਾਂ 'ਚ ਟਰਾਲੀ ਭਰੀ ਹੋਈ ਇਹਦੇ ਨਾਲ।
ਦੂਜੀਆਂ ਮਸ਼ੀਨਾਂ ਨਾਲ? 13 ਮਿੰਟਾਂ ਫਾਰਮ 60 ਨਾਲ।
ਹਾਂ 11 ਕੁ ਵਜੇ ਆਥਣ ਤੱਕ ਅਸੀਂ 37 ਟਰਾਲੀਆਂ ਕਰੀਆਂ ਸੀ ਇੱਕ ਦਿਨ।
ਠੀਕ ਹੈ, ਤੇ
ਬਾਕੀ ਬਾਈ ਟਰਾਲੀਆਂ ਤਾਂ ਵੱਧ ਵੀ ਕਰਦੇ, ਲੇਬਰ ਤੋਂ ਫਿਰ ਟਰਾਲੀ ਨਹੀਂ ਚੱਕੀ ਜਾਂਦੀ ਤੂੜੀ ਦੀ, ਜਾਂ ਟਰੈਕਟਰ ਨਹੀਂ ਮੁੜਦਾ।
ਠੀਕ ਹੈ,
ਜਿਵੇਂ ਆਪਾਂ ਡੀਜ਼ਲ ਬਾਈ 2.25 ਲੀਟਰ ਖਾਂਦਾ ਸੀ ਫਾਰਮ 60 ਆਪਣਾ 24 ਮਾਡਲ ਤੇ, ਜ਼ੋਰ ਘੱਟ ਲੱਗਦਾ ਵੀ ਦੂਜੇ ਨਾਲੋਂ।
ਡੀਜ਼ਲ ਘੱਟ ਖਾਂਦਾ ਟਰੈਕਟਰ ਦੇ ਦੂਜੇ ਨਾਲੋਂ ਜ਼ੋਰ ਘੱਟ ਲਵਾਉਂਦੀ ਹੈ, ਨਾਲੇ ਇਹਦਾ ਡਰਮ ਵੱਡਾ ਯਾਰ।
ਡਰਮ ਵੱਡਾ 64 ਇੰਚੀ ਆ ਆਪਣਾ, ਬਸ ਕੰਪਨੀ ਨੇ ਬਲੇਟਾਂ ਦਾ ਫਰਕ ਪਾਤਾ, ਇੱਕ ਫੱਟੀਆਂ ਦਾ ਫਰਕ ਪਾਤਾ, ਸਾਡੇ ਬਸ ਐਂ ਵੀ ਉਹ ਦੂਜੀ ਚਲਾਵਾਂਗੇ ਨਵੀਂ ਲੈ ਕੇ।
ਠੀਕ ਹੈ, ਨਵੇਂ ਨਵੇਂ ਮਾਡਲ ਕੋਈ ਬਦਲੀ ਹੈ ਤਕਨੀਕ ਇਹਦੀ।
ਹਾਂ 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 ਉਹ ਚਲਾਉਣ ਦੀ ਸਲਾਹ ਗਈ।
ਠੀਕ ਹੈ,
ਬਾਕੀ ਬੈਰਿੰਗ ਸਾਰੇ ਨਾਲ ਦੇ ਨੇ ਜੀ, ਸਾਰਾ ਕੁਛ ਨਾਲ ਦਾ।
ਸਾਰਾ ਕੁਝ ਨਾਲ ਦਾ ਹੈ। ਠੀਕ ਹੈ, ਕਿੰਨੇ ਦਾ ਦੇਵਾਂਗੇ ਆਪਾਂ ਇਹ?
3.5 ਲੱਖ ਰੁਪਏ ਦੇ ਦਾਂਗੇ।
3.5 ਦਾ ਮਾਨਤਾਨ ਕਰ ਦਾਂਗੇ।
ਕਰ ਦਾਂਗੇ। ਇੱਕ ਸਟੈਪ ਵਰਤੀ ਆ ਬਈ, ਇੱਕ ਵਰਤੀ ਵੀ ਨਹੀਂ ਹੈਗੀ ਆਪਾਂ ਨੇ।
ਠੀਕ ਹੈ, ਇੱਕ ਸਟੈਪ ਪੱਤੀ ਨਾਲ ਹੀ ਦੇਵਾਂਗੇ, ਜਮਾਂ ਨਵੀਂ ਨਾਲ ਦੀ ਉਹ ਆ।
ਹਾਂ ਜਮੀਆਂ ਨਵੀਂ, ਹਾਂ ਚੰਨੀ ਦੇ ਆਪਦੇ ਬਲੇਟਾਂ ਦੀ।
ਠੀਕ ਹੈ, ਜੇ ਕਿਸੇ ਨੇ ਲੈਣੀ ਹੈ ਬਾਈ ਨਾਲ ਗੱਲ ਕਰ ਲਿਓ, ਨੰਬਰ ਆਪਾਂ ਸਕਰੀਨ ਤੇ ਚਲਾ।
ਹਾਂ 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 ਪੰਜਾਬ ਵਾਲਾ ਜਾਲ ਆ ਵਿੱਚ, 45 46 ਸਰੀਆਂ ਲੋਕਲ ਚੱਲੀ ਹੋਈ।
ਠੀਕ ਹੈ, ਪੰਜਾਬ ਵਾਲਾ ਜਾਲ ਹੈ, 45 ਸਰੀ ਵਾਲਾ।
ਹਾਂ ਬਾਈ
ਠੀਕ ਹੈ, ਜੇ ਕਿਸੇ ਨੇ ਲੈਣੀ ਹੈ ਬਾਈ ਦਾ ਨੰਬਰ ਸਕਰੀਨ ਤੇ ਚਲਾਤਾ, ਗੱਲ ਕਰ ਲਿਓ ਤੇ ਰੀਪਰ ਲੈ ਲਓ ਬਾਈ। ਰੀਪਰ ਪੂਰਾ ਸੋਹਣਾ ਪਿਆ, ਰੰਗ ਰੂਪ ਦਾ ਵੀ, ਹਾਲਤ ਪੂਰੀ ਸੋਹਣੀ ਪਈ ਹੈ।
ਸੀਜ਼ਨ ਲਾ ਕੇ ਬਸ ਬਈ ਅੰਦਰ ਹੀ ਖੜਾਉਣੇ ਆਪਾਂ, ਅੰਦਰ ਹੀ ਖੜਾ ਰਹਿੰਦਾ ਪੂਰਾ ਸੋਹਣਾ ਰੀਪਰ।
ਠੀਕ ਹੈ।